ਮੈਂ ਪਾਰਟੀ ਹਾਈਕਮਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ, ਮੇਰੇ ਪਰਿਵਾਰ ਉੱਤੇ ਵਿਸ਼ਵਾਸ ਕੀਤਾ। ਮੈਂ ਜ਼ਰੂਰ ਜਿਹੜੀ ਇਹ ਸੀਟ ਹੈ ਪਾਰਟੀ ਦੀ ਝੋਲੀ 'ਚ ਪਾਵਾਂਗਾ। ਇੱਕ ਐਮਐਲਏ, ਇੱਕ ਐਮਪੀ, ਇੱਕ ਇਸ ਦਾਨਿਸ਼ਮੰਦਾ 'ਚ ਰਹਿੰਦਾ ਹੋਵੇ, ਤੁਸੀਂ ਜਿਸ ਰੋਡ ਤੋਂ ਲੰਘ ਕੇ ਆਏ ਹੋ ਉਸ ਰੋਡ ਦੀ ਹਾਲਾਤ ਦੇਖੀ ਹੈ? ਛੱਬੀ ਮਹੀਨਿਆਂ ਦੀ ਕਾਰਪੋਰੇਸ਼ਨ ਹੀ ਨਹੀਂ ਹੈਗੀ, ਕਾਰਪੋਰੇਸ਼ਨ ਦੇ ਮੇਅਰ ਨਹੀਂ ਹੈ, ਕਮਿਸ਼ਨਰ ਕੋਈ ਬੈਠ ਕੇ ਰਾਜੀ ਨਹੀਂ। ਨੌਂ ਮਹੀਨਿਆਂ ਦੇ ਵਿੱਚ ਛੇ ਵਾਰੀ ਕਮਿਸ਼ਨਰ ਸਾਹਿਬ ਦੀ ਬਦਲੀ ਹੋ ਚੁੱਕੀ ਹੈ। ਜਲੰਧਰ ਦੇ ਲੋਕ ਤੈਅ ਕਰਕੇ ਬਿਲਕੁਲ ਬੈਠੇ। ਮੈਨੂੰ ਪੂਰੀ ਉਮੀਦ ਹੈ ਕਿ ਇੱਕ ਪਾਸੇ ਅਠਾਈ ਮਹੀਨਿਆਂ ਦਾ ਝੂਠ, ਇੱਕ ਪਾਸੇ ਦਸ ਸਾਲ ਦੀ ਡਿਵੈਲਪਮੈਂਟ। ਲੋਕ ਮਹਿੰਦਰ ਭਗਤ ਨੂੰ ਦੋ ਵਾਰੀ ਨਕਾਰ ਚੁੱਕੇ ਆ। ਮਹਿੰਦਰ ਭਗਤ ਜੀ ਨੂੰ ਲੋਕ ਦੋ ਵਾਰੀ ਇੱਥੋਂ ਚੱਲਦਾ ਕਰ ਚੁੱਕੇ ਆ, ਤੀਜੀ ਵਾਰੀ ਦੁਬਾਰਾ ਫਿਰ ਵਾਰੀ ਹੈ।
BJP ਵੱਲੋਂ ਟਿਕਟ ਅਨਾਉਂਸ ਹੋਣ ਤੋਂ ਬਾਅਦ Sheetal Angural ਹੋਰੀ ਮੌਜੂਦ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। BJP ਨੇ ਜਿਹੜਾ ਹੈਗਾ ਭਰੋਸਾ ਜਤਾਇਆ ਹੈਗਾ ਤੁਹਾਡੇ ਉੱਤੇ, ਪਹਿਲਾਂ ਤਾਂ ਉਸ ਬਾਰੇ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮੈਂ ਪਾਰਟੀ ਹਾਈਕਮਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ, ਮੇਰੇ ਪਰਿਵਾਰ ਉੱਤੇ ਵਿਸ਼ਵਾਸ ਕੀਤਾ। ਮੈਂ ਜ਼ਰੂਰ ਜਿਹੜੀ ਇਹ ਸੀਟ ਹੈ ਪਾਰਟੀ ਦੀ ਝੋਲੀ 'ਚ ਪਾਵਾਂਗਾ।
ਅੱਛਾ, ਤੁਸੀਂ ਕਾਫੀ ਨਸ਼ਿਆਂ ਦੀ ਗੱਲ ਕਰ ਰਹੇ ਹੋ, ਮੇਨ ਇਸ ਇਸ ਮੁੱਦੇ ਨੂੰ ਲੈ ਕੇ ਹੁਣ ਤੁਸੀਂ ਜਿਹੜੀ ਇਹ ਜਿਮਨੀ ਚੋਣ ਹੋਵੇਗੀ ਉਸ ਦੇ ਉੱਤੇ ਮੇਨ ਲੜੋਗੇ ਜਾਂ ਫਿਰ ਉਸ ਤੋਂ ਇਲਾਵਾ ਵੀ ਕੋਈ ਮੁੱਦੇ ਨੇ ਤੁਹਾਡੇ ਕੋਲ?
ਨਾ ਕੋਈ ਵਿਕਾਸ ਕੀਤਾ ਮੇਰੇ ਹਲਕੇ ਦੇ ਵਿੱਚ। ਇੱਕ ਐਮਐਲਏ, ਇੱਕ ਐਮਪੀ, ਇੱਕ ਇਸ ਦਾਨਿਸ਼ਮੰਦਾ 'ਚ ਰਹਿੰਦਾ ਹੋਵੇ, ਤੁਸੀਂ ਜਿਸ ਰੋਡ ਤੋਂ ਲੰਘ ਕੇ ਆਏ ਹੋ ਉਸ ਰੋਡ ਦੀ ਹਾਲਾਤ ਦੇਖੀ ਹੈ? ਛੱਬੀ ਮਹੀਨਿਆਂ ਦੀ ਕਾਰਪੋਰੇਸ਼ਨ ਹੀ ਨਹੀਂ ਹੈਗੀ। ਅਗਰ ਜਲੰਧਰ ਦਾ ਮੇਅਰ ਹੀ ਨਹੀਂ ਹੋਏਗਾ, ਡਿਵੈਲਪਮੈਂਟ ਕਿੱਥੋਂ ਕਰਾਵਾਂਗੇ? ਅਗਰ ਕਿਸੇ ਮੁੱਖ ਮੰਤਰੀ ਨੇ ਕੋਈ ਫੰਡ ਰਿਲੀਜ਼ ਕਰਨੇ ਆ, ਉਹ ਜਲੰਧਰ ਕਾਰਪੋਰੇਸ਼ਨ ਨੂੰ ਆਣੇ ਆ। ਕਾਰਪੋਰੇਸ਼ਨ ਦੇ ਮੇਅਰ ਨਹੀਂ ਹੈ, ਕਮਿਸ਼ਨਰ ਕੋਈ ਬੈਠ ਕੇ ਰਾਜੀ ਨਹੀਂ। ਨੌਂ ਮਹੀਨਿਆਂ ਦੇ ਵਿੱਚ ਛੇ ਵਾਰੀ ਕਮਿਸ਼ਨਰ ਸਾਹਿਬ ਦੀ ਬਦਲੀ ਹੋ ਚੁੱਕੀ ਹੈ। ਇਸ ਕਰਕੇ ਹਾਲਾਤ ਜ਼ਿਆਦਾ ਖਰਾਬ ਹੈ। ਉਸ ਤੋਂ ਇਲਾਵਾ ਜਿਹੜਾ ਨਸ਼ਾ ਹੈ ਉਹ ਗਲੀ ਗਲੀ ਵਿਕ ਰਿਹਾ। ਇਸ ਨਸ਼ੇ ਨੂੰ ਪੁਲਿਸ ਵਿਕਾ ਰਹੀ ਹੈ, ਪੁਲਿਸ ਦੇ ਲੋਕ ਹਫਤਾ ਲੈ ਰਹੇ ਆ। ਜਦੋਂ ਮੈਂ ਉਸ ਦੀ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਕਿਸੇ ਨੇ ਨਹੀਂ ਸੁਣੀ। ਮੈਂ ਕਹਿੰਦਾ ਕਿ ਉਹ ਲੋਕ ਮੈਨੂੰ ਕਹਿੰਦੇ ਆ ਕਿ ਮੇਰਾ ਕੋਈ ਰੋਲ ਸੀ, ਮੇਰੇ ਕੋਲ ਜਾਣਕਾਰ ਸੀ। ਹੁਣ ਕੌਣ ਲੋਕ ਹੈ? ਹੁਣ ਤਾਂ ਮੈਂ ਤਿੰਨ ਮਹੀਨੇ ਪਾਰਟੀ ਛੱਡੇ ਹੋ ਗਿਆ ਮੈਨੂੰ। ਹੁਣ ਕਿਹੜੇ ਲੋਕ ਵਿਕਾ ਰਹੇ ਆ? ਹੁਣ ਕਿਹੜੇ ਲੋਕ ਲਾਟਰੀ ਖਿਲਾ ਰਹੇ ਆ? ਹੁਣ ਕਿਹੜੇ ਲੋਕ ਮੂੰਹ ਮਾਫੀਆ ਦਾ ਸਾਥ ਦੇ ਰਹੇ ਆ? ਅੱਜ ਤੇ Sheetal Angural Aam Aadmi ਦਾ ਹਿੱਸਾ ਨਹੀਂ ਹੈ ਨਾ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਇਹਦਾ ਜਵਾਬ ਲੋਕ ਦੇਣਗੇ। ਜਲੰਧਰ ਦੇ ਲੋਕ ਤੈਅ ਕਰਕੇ ਬਿਲਕੁਲ ਬੈਠੇ। ਮੈਨੂੰ ਪੂਰੀ ਉਮੀਦ ਹੈ ਕਿ ਇੱਕ ਪਾਸੇ ਅਠਾਈ ਮਹੀਨਿਆਂ ਦਾ ਝੂਠ, ਇੱਕ ਪਾਸੇ ਦਸ ਸਾਲ ਦੀ ਡਿਵੈਲਪਮੈਂਟ।
ਆਮ ਆਦਮੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਈ ਸਾਡੀ ਹਵਾ ਸੀ, ਸਾਡੀ ਹਵਾ ਦੇ ਵਿੱਚ ਜਿੱਤ ਗਏ, ਨਹੀਂ ਤਾਂ ਇਹਨਾਂ ਨੇ ਤਾਂ ਕਾਉਂਸਲਰ ਵੀ ਨਹੀਂ ਬਣਨਾ ਸੀਗਾ ਜਿੱਦਾਂ ਦੇ ਇਹਨਾਂ ਦੇ ਹਾਲਾਤ ਸੀਗੇ।
ਮੈਂ ਕਾਉਂਸਲਰ ਨਹੀਂ ਬਣਨਾ ਸੀ, ਮੇਰੇ ਹਾਲਾਤ ਕੀ ਸੀ? ਇੱਕ ਤਰੀਕ ਨੂੰ ਵੋਟ ਪਈ ਹੈ, ਉਹ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਨਹੀਂ ਸੀ। ਹਜੇ ਅੱਜ ਤੋਂ ਦਸ ਬਾਰਾਂ ਦਿਨ ਪਹਿਲੇ ਇੱਕ ਰਿਜ਼ਲਟ ਆਇਆ ਜਲੰਧਰ ਲੋਕ ਸਭਾ ਦਾ, ਜਿਹੜੀ ਉਹ ਆਮ ਆਦਮੀ ਪਾਰਟੀ ਨੂੰ ਵੋਟ ਪਈ ਹੈ, ਉਹ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਨਹੀਂ ਸੀ।
ਉਹ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼੍ਰੀ ਮਹਿੰਦਰ ਭਗਤ ਜੀ ਸੀ। ਇਲੈਕਸ਼ਨ ਪਵਨ ਟੀਨੂ ਜੀ ਨੇ ਲੜਿਆ। ਪਾਰਟੀ ਦੀ ਜਿਹੜੀ ਵੋਟ ਬੈਂਕ ਜਿਹੜੀ ਮੈਨੂੰ ਪਈ ਸੀ, ਜਿਹੜੇ ਮੇਰੇ ਲੋਕਾਂ ਨੇ ਮੈਨੂੰ ਵੋਟ ਪਾਈ ਸੀ, ਚਾਲੀ ਹਜ਼ਾਰ ਸੀ। ਸੁਸ਼ੀਲ ਰਿੰਕੂ ਇਲੈਕਸ਼ਨ ਲੜੇ, ਚੁਤਾਲੀ ਹਜ਼ਾਰ ਸੀ। ਮਹਿੰਦਰ ਭਗਤ ਜੀ ਨੂੰ ਕਮਾਨ ਦੇਣ ਤੋਂ ਬਾਅਦ ਪੰਦਰਾਂ ਹਜ਼ਾਰ ਵੋਟ ਰਹਿ ਗਈ ਹੈ। ਇੱਥੋਂ ਪਤਾ ਲੱਗਦਾ ਕਿ ਉਹ ਵੋਟ ਮੇਰੀ ਸੀ ਕਿ ਜਾਂ ਪਾਰਟੀ ਦੀ ਸੀ। ਇਹ ਵੀ ਪਤਾ ਲੱਗ ਜਾਊਗਾ, ਅਗਲੀ ਦਸ ਤਰੀਕ ਨੂੰ ਪਤਾ ਲੱਗ ਜਾਊਗਾ ਕਿ ਕਿਹੜੀ ਵੋਟ ਕਿਹੜੀ ਪਾਰਟੀ ਦੀ ਹੈ।
ਮਹਿੰਦਰ ਭਗਤ ਹੋਰਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈਗੀ ਹੈ। ਤਿੰਨ ਵਾਰ ਉਹਨਾਂ ਦੇ ਫਾਦਰ ਜਿਹੜੇ ਨੇ ਉਹ ਇਸ ਥਾਂ ਦੇ ਉੱਤੇ ਜਿਹੜਾ ਹੈ ਉਹ ਜਿੱਤਦੇ ਆਏ ਹੈਗੇ ਆ। ਪਹਿਲਾਂ ਉਹ BJP ਦੇ ਵਿੱਚ ਸੀ, ਕਾਫੀ ਪਰਿਵਾਰ ਇੱਕ ਜੇਕਰ ਕਹਿ ਲਓ ਤਾਂ ਇਸ ਜਗ੍ਹਾ ਦੇ ਉੱਤੇ ਕਾਫੀ ਜਿਹੜਾ ਹੈਗਾ ਹੋਲਡਿੰਗ ਹੈ। ਲੱਗਦਾ ਤੁਸੀਂ ਟੱਕਰ ਮੰਨਦੇ ਹੋ ਉਹਨਾਂ ਨੂੰ?
ਕਿ ਮੇਰਾ ਕਿਹੜਾ ਹੋਲਡ ਉਹਨਾਂ ਦਾ ਉਹਨਾਂ ਦਾ ਕਿਹੜਾ ਹੋਲਡ ਹੈ? ਉਹਨਾਂ ਲੋਕਾਂ ਨਾਲ ਬਹੁਤ ਜ਼ਿਆਦਤੀਆਂ ਕੀਤੀ ਹੋਈਆਂ ਲੋਕਾਂ ਦੇ ਨਾਲ। ਲੋਕ ਮਹਿੰਦਰ ਭਗਤ ਨੂੰ ਦੋ ਵਾਰੀ ਨਕਾਰ ਚੁੱਕੇ ਆ। ਮਹਿੰਦਰ ਭਗਤ ਜੀ ਨੂੰ ਲੋਕ ਦੋ ਵਾਰੀ ਇੱਥੋਂ ਚੱਲਦਾ ਕਰ ਚੁੱਕੇ ਆ, ਤੀਜੀ ਵਾਰੀ ਦੁਬਾਰਾ ਫਿਰ ਵਾਰੀ ਹੈ। ਅੱਜ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ। ਪਾਰਟੀ ਦੇ ਜਿਹੜੇ ਪੁਰਾਣੇ ਕਾਰਜਕਰਤਾ ਜਿਹੜੇ ਚੌਦਾਂ ਸਾਲ ਤੋਂ ਕੰਮ ਕਰ ਰਹੇ ਆ, ਅੱਜ ਉਹ ਕਿੱਥੇ ਗਏ? ਪਾਰਟੀ ਬਹੁਤ ਵੱਡੇ ਵੱਡੇ ਵਾਅਦੇ ਕਰਦੀ ਸੀ ਕਿ ਅਸੀਂ ਗਰੀਬਾਂ ਦੀ ਪਾਰਟੀ ਹੈ, ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਅੱਜ ਇੱਕ ਅਰਬਪਤੀ, ਇੱਕ ਕਰੋੜਪਤੀ ਕੈਂਡੀਡੇਟ ਕਿਉਂ ਲੱਭਿਆ? ਅੱਜ ਉਹ ਅਰਬਪਤੀ ਜਿਹੜਾ ਜਲੰਧਰ ਵੈਸਟ ਤੋਂ ਦਸ ਕਿਲੋਮੀਟਰ ਦੂਰ ਰਹਿੰਦਾ, ਅੱਜ ਉਹ ਕੈਂਡੀਡੇਟ ਨੂੰ ਉਤਾਰਿਆ। ਜਲੰਧਰ ਦੇ ਲੋਕ ਇਦਾਂ ਦੇ ਕਰੋੜਪਤੀ ਕੈਂਡੀਡੇਟ ਨੂੰ ਪਸੰਦ ਨਹੀਂ ਕਰਨਗੇ, ਆਮ ਘਰ ਦਾ ਬੱਚੇ ਨੂੰ ਮੌਕਾ ਦੇਣਗੇ। ਮੈਨੂੰ ਪੂਰੀ ਗਰੰਟੀ, ਪੂਰਾ ਯਕੀਨ ਹੈ ਕਿ ਜਿਹੜੇ ਲੋਕਾਂ ਦੇ ਲਈ ਮੈਂ ਕੰਮ ਕੀਤੇ ਆ, ਲੋਕ ਜ਼ਰੂਰ ਮੋਹਰ ਲਾਣਗੇ।
ਸੀਐਮ ਭਗਵੰਤ ਸਿੰਘ ਮਾਨ ਹੋਰੀ ਜਲੰਧਰ ਦੇ ਵਿੱਚ ਆ ਗਏ ਨੇ, ਕਿੰਨੇ ਇੰਪੋਰਟੈਂਟ ਸੀਟ ਸਮਝਦੇ ਹੋ ਇਸ ਨੂੰ ਤੇ ਕੀ ਲੱਗਦਾ ਹੈ ਟੱਕਰ ਇਸ ਵਾਰ ਕਿਵੇਂ ਦੀ ਹੋਵੇਗੀ?
ਜਿੱਤ ਜਿਹੜੀ ਹਾਰ ਹੈ, ਇਸ ਸੱਚਾਈ ਹੈਗੀ, ਤੁਹਾਨੂੰ ਦੱਸ ਰਹੇ ਆ ਕਿ ਝੂਠ ਔਰ ਦੀ ਲੜਾਈ ਹੈ, ਇਹ ਅਠਾਈ ਮਹੀਨੇ ਦਾ ਝੂਠ ਹੈ। ਸੀਐਮ ਸਾਹਿਬ ਨੇ ਚਲੋ ਇੱਕ ਇੰਨੀ ਗੱਲ ਤੇ ਬਹੁਤ ਵਧੀਆ ਹੈ ਕਿ ਅੱਜ ਮਹਿੰਗੇ ਹੋਟਲਾਂ ਤੋਂ ਕਰੋੜਾਂ ਰੁਪਈਆ ਜਿਹੜਾ ਇਸ ਪੰਜਾਬ ਦੇ ਲੋਕਾਂ ਦਾ ਬਚੇਗਾ, ਅੱਜ ਉਹ ਕਿਰਾਏ ਦੇ ਮਕਾਨਾਂ ਦੇ ਉੱਤੇ ਰਹਿਣ ਦੇ ਲਈ ਆ ਗਏ ਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਵੀਆਈਪੀ ਕਲਚਰ ਜਿਹੜਾ ਇਹਨਾਂ ਨੇ ਬਹੁਤ ਵੱਡਾ ਫੜਿਆ ਹੋਇਆ ਸੀ, ਉਸ ਵੀਆਈਪੀ ਦੇ ਕਲਚਰ ਨੂੰ ਲੋਕ ਪਸੰਦ ਨਹੀਂ ਕਰਦੇ।
ਜਿਮਨੀ ਚੋਣਾਂ ਦੇ ਵਿੱਚ ਹਮੇਸ਼ਾ ਸਰਕਾਰ ਜਿਨ੍ਹਾਂ ਦੀ ਹੁੰਦੀ ਉਹ ਜਿੱਤਦੀ ਹੈਗੀ ਹੈ। ਲਾਸਟ ਸਵਾਲ ਮੇਰਾ, ਲੱਗਦਾ ਹੈ ਕਿ ਇਸ ਵਾਰ ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਪਹਿਲਾਂ ਵੀ ਆਵਾਜ਼ ਚੁੱਕੀ ਕਿ ਬਈ ਵੋਟਾਂ ਜਿਹੜੀਆਂ ਨੇ ਉਹ ਡਰਾ ਡਰਾ ਕੇ ਧਮਕਾ ਕੇ ਪਵਾਈਆਂ ਜਾਣਗੀਆਂ, ਤੁਹਾਨੂੰ ਇਸ ਵਾਰ ਵੀ ਖਦਸ਼ਾ ਹੈਗਾ?
ਜੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਨਗੇ, ਜੇ ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕਰਨਗੇ, ਜਨਤਾ ਦੇ ਵਿੱਚ ਸੱਚ ਲੈ ਕੇ ਜਾਵਾਂਗਾ, ਜਨਤਾ ਦਾ ਜਵਾਬ ਦੇਗੀ।
ਠੀਕ ਹੈ, Sheetal Angural ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜਨਤਾ ਦੀ ਜੋ ਆਵਾਜ਼ ਹੈ ਉਸ ਨੂੰ ਜਿਹੜਾ ਹੈ ਉਹ ਇਸ ਇਲੈਕਸ਼ਨ ਦੇ ਵਿੱਚ ਇਹ ਚੱਕਣਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.